ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਬਾਬਾ ਫਰੀਦ ਹਸਪਤਾਲ ਦੇ ਵਿੱਚ ਜਿਹੜੀਆਂ ਪੋਸਟਾਂ ਸੀ, ਉਹਦੇ ਰਿਗਾਰਡਿੰਗ ਇੱਕ ਨਵੀਂ ਅਪਡੇਟ ਆਈ ਹੈ। ਪੋਸਟਾਂ ਦੀ ਵੰਡ ਅਤੇ ਕੈਟਾਗਰੀ ਬਾਰੇ ਦੁਬਾਰਾ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ। ਇਸ ਨੋਟਿਸ ਦੇ ਵਿੱਚ ਕੀ ਕੀ ਲਿਖਿਆ ਗਿਆ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸੋ ਦੋਸਤੋ, ਕਿਰਪਾ ਕਰਕੇ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ ਤਾਂ I hope channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓਗੇ ਅਤੇ ਉਸ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਵੀਡੀਓ ਕਿਵੇਂ ਦੀ ਲੱਗੀ। ਤਾਂ ਚਲੋ ਦੋਸਤੋ, ਗੱਲ ਕਰਦੇ ਹਾਂ ਜਿਹੜਾ ਕਿ ਨੋਟਿਸ ਆਊਟ ਕੀਤਾ ਗਿਆ ਹੈ। ਇਹ ਪੋ- ਜਿਹੜਾ ਨੋਟਿਸ ਹੈ, ਇਹਦੇ ਵਿੱਚ ਲਿਖਿਆ ਗਿਆ "A partial modification to advertisement number" ਜਿਹੜਾ ਵੀ ਸੀ "published for the recruitment of various posts under Baba Farid University of Health and Science, Faridkot. It is clarified that the following shall be read as under." ਤਾਂ ਪੋਸਟ ਦਾ ਨਾਮ ਹੈ ਜਿਵੇਂ ਕਿ Junior Engineer, concerned post shall be read as S C M B female ਦੀ ਇੱਕ ਪੋਸਟ ਹੈ। ਜਿਵੇਂ ਇਲੈਕਟ੍ਰੀਕਲ ਦੇ ਵਿੱਚ ਐਸਸੀ ਆਰਓ ਦੀ ਇੱਕ ਪੋਸਟ ਹੈ, ਉਸੇ ਤਰ੍ਹਾਂ ਸਿਵਲ ਦੇ ਵਿੱਚ ਵੀ ਐਸਸੀ ਐਮਬੀ ਦੀ ਇੱਕ ਪੋਸਟ ਹੈ, ਐਸਸੀ ਆਰਓ ਦੀ ਇੱਕ ਪੋਸਟ ਹੈ ਔਰ ਜਨਰਲ ਦੀ ਇੱਕ ਪੋਸਟ ਹੈ, ਜਨਰਲ ਫੀਮੇਲ ਦੀ ਵੀ ਇੱਕ ਪੋਸਟ ਹੈ। ਤੇ ਉਸੇ ਤਰ੍ਹਾਂ ਜੇਕਰ ਗੱਲ ਕਰੀਏ ਆਪਾਂ ਮਕੈਨੀਕਲ ਦੀ, ਤਾਂ ਉਹਦੀ ਵੀ ਇੱਕ ਹੀ ਪੋਸਟ ਹੈ। ਤੇ ਫਾਰਮੇਸੀ ਆਫੀਸਰ ਦੇ ਵਿੱਚ ਫਿਜ਼ੀਕਲ ਹੈਂਡੀਕੈਪਡ ਫੀਮੇਲ ਦੀ ਪੋਸਟਾਂ ਨੇ, ਠੀਕ ਹੈ ਜੀ। ਤੇ the Punjab Civil Service Reservation of Post Women under Rules twenty twenty based ਨੇ ਸਾਰੀਆਂ ਪੋਸਟਾਂ ਤੇ ਉਹਨਾਂ ਦੇ ਹਿਸਾਬ ਦੇ ਨਾਲ ਹੀ ਰਿਜ਼ਰਵ ਕੀਤੀਆਂ ਗਈਆਂ ਨੇ। ਸੋ ਇਹ ਸੀ ਪੋਸਟਾਂ ਦੇ ਬਾਰੇ ਅਪਡੇਟ, ਜਿਹੜੀ ਕਿ ਜੂਨੀਅਰ ਇੰਜੀਨੀਅਰ ਤੇ ਫਾਰਮੇਸੀ ਆਫੀਸਰ ਔਰ ਇਲੈਕਟ੍ਰੀਸ਼ੀਅਨ ਦੀਆਂ ਪੋਸਟਾਂ ਦਾ ਜਿਹੜੀਆਂ ਨਵੀਆਂ ਆਈਆਂ ਸੀਗੀਆਂ। ਸੋ ਜੇਕਰ ਇਹ ਕਿਸੇ ਨੇ ਭਰੀਆਂ ਨੇ ਤਾਂ ਇਹ ਜਾਣਕਾਰੀ ਜ਼ਰੂਰ ਰੱਖ ਲੈਣਾ ਕਿ ਆਪਣੇ ਜਿਹੜੇ ਮੇਲਸ ਦੀਆਂ ਪੋਸਟਸ ਨੇ, ਸਿਰਫ ਜੂਨੀਅਰ ਇੰਜੀਨੀਅਰ ਦੇ ਵਿੱਚ ਸਿਰਫ ਜਨਰਲ ਦੀਆਂ ਦੋ ਨੇ ਔਰ ਜਨਰਲ ਦੀ ਇੱਕ ਹੈ, ਟੋਟਲ ਤਿੰਨ ਪੋਸਟ ਆਪਾਂ ਮੰਨ ਸਕਦੇ ਹਾਂ, ਔਰ ਐਸਸੀ ਦੀ ਇੱਕ ਔਰ ਇੱਕ।